ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਬਾਜੇ ਵਾਲਾ, ਫਿਰੋਜ਼ਪੁਰ ਸ਼ਹਿਰ ਤੋਂ, ਤੇ ਇਸ ਫਾਰਮ ਦੇ ਵਿੱਚ ਤਿੰਨ ਚਾਰ ਜਿਹੜੀਆਂ ਵਹਿੜਾਂ ਵਿਕਾਊ ਨੇ, ਦੋ ਤਿੰਨ ਤੁਹਾਨੂੰ ਵਿਖਾ ਦੇਣੀਆਂ ਨੇ ਵਿੱਚ। ਇੱਕ ਤਾਂ ਤੁਸੀਂ ਸਾਹਮਣੇ ਆ ਜਿਹੜੀ ਕਾਲੀ ਵਹਿੜ ਦੇਖ ਸਕਦੇ ਹੋ, ਇਹ ਵਿਕਾਊ ਹੈ ਜੀ। ਇੱਕ ਅੱਗੇ ਖੜੀ ਹੈ ਆ ਜਿਹੜੀ ਸਾਹਮਣੇ ਦੇਖ ਰਹੇ ਹੋ, ਇੱਕ ਇਹ ਵਿਕਾਊ ਹੈ ਜੀ। ਇੱਕ ਇੱਥੇ ਧਲਿਆਰੇ ਵਾਲੀ ਹੋਰ ਬੈਠੀ ਹੋਈ ਆ, ਆ ਸਾਹਮਣੇ ਦੇਖ ਰਹੇ ਹੋ ਬੈਠੀ, ਧਲਿਆਰਾ ਪਿਆ ਜਿਹਨੂੰ, ਇਹ ਵੈੜ ਵਿਕਾਊ ਆ। ਤੇ ਬਹੁਤ ਵਧੀਆ ਫਾਰਮ ਤੇ ਚੰਗੀ ਬਰੀਡ ਆ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਉਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਲਿਓ। ਕੁਛ ਵਹਿੜਾਂ ਵਿੱਚ ਦੂਜੇ ਸੂਏ ਨੇ, ਕੋਈ ਇੱਕ ਦੋ ਵਿੱਚ ਪਹਿਲੇ ਸੂਏ ਹੈਗੀਆਂ ਨੇ। ਆਹ ਵੈੜ ਜਿਹੜੀ ਇਹ ਵੀ ਦੂਜੇ ਸੂਏ ਆ, ਤੇ ਸਾਹਮਣੇ ਤੁਸੀਂ ਜਿਹੜੀ ਆਹ ਵੈੜ ਦੇਖ ਰਹੇ ਹੋ ਸਕਰੀਨ ਤੇ, ਇਹ ਵੀ ਦੂਜੇ ਸੂਏ ਆ। ਤੇ ਇੱਥੇ ਤਕਰੀਬਨ ਆਮ ਹੀ ਜਿਹੜੀ ਬਰੀਡ ਜਿਹੜੀ ਇੱਥੇ ਹੈਗੀ ਆ, ਪੰਜਾਹ ਪਲੱਸ ਵਾਲੀਆਂ ਗਾਵਾਂ ਹੈਗੀਆਂ ਨੇ, ਤੇ ਦੂਜੇ ਸੂਏ ਪਹਿਲੇ ਸੂਏ ਵਾਲੀਆਂ ਵਹਿੜਾਂ ਜਿਹੜੀਆਂ ਵਿੱਚ ਵਿਕਾਊ ਨੇ, ਤੇ ਬਹੁਤ ਵਧੀਆ ਬਰੀਡ ਆ। ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਗਾਂ ਖਰੀਦਣੀ ਆ ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਉਸ ਨੰਬਰ ਤੇ ਫੋਨ ਕਰ ਲਿਓ। ਤੇ ਹੋਰ ਤੁਸੀਂ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਟ੍ਰਿਪਲ ਜ਼ੀਰੋ ਪਚਾਨਵੇਂ। ਤੇ YouTube channel ਨੂੰ ਕਰ ਲਓ ਸਬਸਕ੍ਰਾਈਬ, Facebook page ਨੂੰ ਕਰ ਲਓ ਫਾਲੋ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀਆਂ ਦੋ ਗਾਵਾਂ ਇੱਥੇ ਨੇੜੇ ਖੜੀਆਂ ਨੇ, ਇਹ ਤੁਹਾਨੂੰ ਥੋੜ੍ਹੀਆਂ ਜਿਹੀਆਂ ਦਿਖਾ ਦਿੰਦਾ ਮੈਂ। ਅਡਰ ਕੁਆਲਿਟੀ ਵੀ ਥੋੜ੍ਹੀ ਜਿਹੀ ਤੋੜ ਤਾਰ ਕੇ ਬਾਹਰ ਕੱਢ ਕੇ ਨਹੀਂ ਦਿਖਾਈਆਂ, ਗਰਮੀ ਬਹੁਤ ਸੀ। ਇੱਕ ਗਾਂ ਆ ਜਿਹੜੀ ਵਿਕਾਊ ਹੈ ਜੀ, ਇਹਨੂੰ ਧਲਿਆਰਾ ਪਹਿਲੋਂ ਪਾਤਾ ਤੇ ਮੁੜ ਕੇ ਫਿਰ ਜਿਹੜੀਆਂ ਗਾਵਾਂ ਥੋੜ੍ਹੀ ਖਰਾਬੀ ਕਰਦੀਆਂ ਨੇ, ਖੁੱਲ੍ਹੀਆਂ ਹੁੰਦੀਆਂ ਨੇ। ਇੱਕ ਵੈੜ ਵਿਕਾਊ ਆ ਜੀ ਆਹ ਸਾਹਮਣੇ ਧਲਿਆਰੇ ਵਾਲੀ, ਇੱਕ ਆ ਵਿਕਾਊ ਆ ਜੀ। ਲੈਂਦੀਆਂ ਆਨੰਦ ਪੂਰੇ ਠੰਡੇ ਮੌਸਮ ਦੇ, ਤੇ ਦੋ ਤਿੰਨ ਵਿੱਚ ਹੋਰ ਵਿਕਾਊ ਨੇ। ਤੇ ਤੁਸੀਂ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ, ਜੇ ਸਪੈਸ਼ਲ ਵੀਡੀਓ ਮੰਗਾਉਣੀ ਹੋਈ ਫੋਨ ਕਰਕੇ ਤੁਸੀਂ ਮੰਗਾ ਸਕਦੇ ਹੋ ਬਾਹਰ ਕਢਾ ਕੇ। ਤੇ ਜੇ ਤੁਸੀਂ ਪਹੁੰਚ ਕੇ ਇੱਥੇ ਦੇਖ ਕੇ ਸੌਦਾ ਕਰਨਾ ਤੇ ਉਹ ਤੁਸੀਂ ਪਹੁੰਚ ਸਕਦੇ ਹੋ। ਪਿੰਡ ਹੈਗਾ ਜੀ ਬਾਜੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਵਜੀਦਪੁਰ ਸਾਹਿਬ ਗੁਰਦੁਆਰਾ ਜਿਹੜਾ ਉਹਦੇ ਬਿਲਕੁਲ ਨੇੜੇ ਦੋ ਕਿਲੋਮੀਟਰ ਤੇ। ਇਸ ਫਾਰਮ ਤੇ ਤੁਹਾਨੂੰ ਜਿਹੜੀਆਂ ਗਾਵਾਂ ਲਗਭਗ ਚਾਰ ਪੰਜ ਮਿਲ ਜਾਣੀਆਂ ਨੇ। ਤੁਸੀਂ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਚੰਗੀਆਂ ਗਾਵਾਂ ਲੱਭ ਰਹੇ ਹੋ ਤੇ ਪਹੁੰਚੋ ਫਾਰਮ ਤੇ ਤੇ ਖਰੀਦੋ ਗਾਵਾਂ। ਇਹ ਕੁਛ ਟਾਈਮ ਜਿਹੜੀਆਂ ਲੈਂਦੀਆਂ ਨੇ ਸੂਣ ਦੇ ਵਿੱਚ, ਉਹ ਤੁਸੀਂ ਡਿਟੇਲ ਬਾਈ ਤੋਂ ਆਪ ਪੁੱਛ ਲਿਓ ਤੇ ਪਹੁੰਚ ਕੇ ਵਿਜ਼ਿਟ ਕਰਕੇ ਤੇ ਖਰੀਦ ਲਿਓ ਗਾਵਾਂ। ਬਹੁਤ ਚੰਗੀ ਬਰੀਡ, ਅੱਗੇ ਬਰੀਡ ਤੇ ਕੰਮ ਕਰਨ ਵਾਸਤੇ ਬਹੁਤ ਵਧੀਆ ਤੇ ਚੰਗੀਆਂ ਗਾਵਾਂ ਵਿਕਾਊ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।